ਕੌਡੀ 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 ਕੌਡੀ।
ਤੇ ਜੁੜਦਾ ਹੈ, ਬੱਲੇ ਬੱਲੇ ਕਰਾਉਂਦਾ ਅਮਰੀਕ।
ਆਓ ਸਾਹਮਣੇ ਫਿਰ ਕਹਿੰਦੇ ਕਬੱਡੀ ਪੈ ਰਹੀ ਹੈ। ਅਗਲੀਆਂ ਟੀਮਾਂ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਟੀਮਾਂ ਜਿਹੜੀਆਂ ਉਹ ਗਰਾਊਂਡ ਦੇ ਵਿੱਚ ਪੁੱਜ ਜਾਣਗੀਆਂ। ਅਗਲੀਆਂ ਟੀਮਾਂ ਨੂੰ ਬੇਨਤੀ ਕਰਦੇ ਆ। ਐਨ ਕਹਿੰਦੇ ਸੜਕ ਦਾ ਕਿਨਾਰਾ ਹੈ, ਆਹ ਚੋਟੀ ਦੀ ਗਰਾਊਂਡ ਹੈ ਤੇ ਚੋਟੀ ਦੀ ਗਰਾਊਂਡ ਦੇ ਵਿੱਚ ਆਹ ਤੇ ਲਾਭੋਣੀ ਕਹਿੰਦੇ ਉਹ ਵੀਹ ਹਜ਼ਾਰ। ਆਲਮਗੀਰ ਜੀ, ਆਓ ਸਾਹਮਣੇ ਕਹਿੰਦੇ ਅਰਸ਼, ਪਹਿਲਾ ਜੱਫਾ ਕਹਿੰਦੇ ਲੱਗਣ ਜਾ ਰਿਹਾ ਹੈ। ਸੁੱਖਾ ਰੰਧਾਵਾ ਨਾਲ ਕਹਿੰਦੇ ਹੈਪੀ ਜੀ ਸਾਡੇ ਤੇ ਲਾਭੂਣੀ ਐਲਾਨ ਕਰਦੇ ਆ ਵੀ ਇਹਦੇ ਦੋ ਜੱਫੇ ਆਲਮਗੀਰ ਜੀ ਵੀਹ ਹਜ਼ਾਰ ਦੇ।
ਹੈ ਮਲਪਰ ਅੜਕਾਂ ਪਿੰਡ ਮੁੰਡੇ ਦਾ, ਬੰਗਿਆਂ ਦਾ ਏਰੀਆ ਬੜਾ ਪ੍ਰਸਿੱਧ ਹੈ। ਦੂਸਰੇ ਬੰਨੇ ਸਦੀਕ ਹੈ। ਤੇ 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 ਨਹੀਂ ਮੰਨਦੇ, ਨਹੀਂ ਮੰਨਦੇ ਮੁੰਡੇ। ਉਧਰਲੇ ਬੰਨੇ ਬੱਚੀ ਕਹਿੰਦਾ ਹਟ ਜੋ, ਮਨਾ ਕੇ ਛੱਡਾਂਗੇ, ਪੇਚਾ ਪਾ ਕੇ ਛੱਡਾਂਗੇ, ਉਹ ਕਹਿੰਦੇ ਭੁਲੇਖੇ ਕੱਢਾਂਗੇ। ਇੱਕ ਪਾਸੇ ਫਰਿਆਦ, ਫਰਿਆਦ ਕਹਿੰਦਾ ਬੱਚੀ ਅੱਜ ਤੇ ਜੱਫਾ ਵੀ ਲਾਊ ਤੇ ਰਾਤ ਨੂੰ ਸੁਪਨੇ ਵਿੱਚ ਵੀ ਆਊ ਕਿ ਬੱਚੀ।
ਦੀਪਾ ਦੋੜਾ, ਕੋਨਾ ਆਦਮਪੁਰ, ਲਾਡੀ ਕ੍ਰਿਸ਼ਨਪੁਰ, ਨਰੇਸ਼ ਪ੍ਰਧਾਨ ਔਰ ਵਿੱਕੀ ਵੱਡਾ ਵੀਰ ਵਿੱਕੀ ਵਰੇ, ਵਿਸ਼ਾਲ ਸੋਫੀ ਪਿੰਡ, ਬੌਬ ਮਲਹੋਤਰਾ, ਅਮਨ ਸਿੱਧੂ ਹੁਸ਼ਿਆਰਪੁਰ ਤੋਂ ਪ੍ਰਧਾਨ, ਰਾਜਾ ਨੂਰਪੁਰ। ਹੁਣ ਮੈਂ
ਦੱਸ ਹੁਣ ਬੁਲਾਰਾ ਕੀ ਕਰੇ, ਠੰਡਾ ਪਾਣੀ ਪੀ ਮਰੇ।
ਉਹੀ ਤੇ ਗੱਲ।
ਇਧਰਲੇ ਪਾਸੇ ਪੈ ਗਈ ਰੇਡ, ਪੈ ਗਈ ਰੇਡ, ਮਹਿਕ ਮਹਿਕ ਮਹਿਕ। ਇਹ ਪੱਤਣਾ ਵਾਲਾ, ਇਹ ਜਿਸਮਾਨੀ ਚੁੰਬਕ ਹੈ, ਇਹ ਫਰਿਆਦ ਹੈ, ਇੱਕ ਦੇ ਜ਼ੋਰ ਨਾਲ ਜੱਫੇ ਲਾਉਂਦਾ, ਜੱਫੇ ਲਾਉਂਦਾ, ਉਹ ਦੁਨੀਆ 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 ਨਚਾਉਂਦਾ।
ਆਓ ਦੁਨੀਆ ਨਚਾਉਂਦੀ ਲੋ ਫਰਿਆਦ ਨੇ ਕੋਸ਼ਿਸ਼ ਕੀਤੀ ਹੈ। ਰਿੱਕੀ ਸਰਪੰਚ ਲਾਮੜਾ, ਸੁਰਜੀਤ ਡਾਕਟਰ ਜੀ ਸਾਡੇ ਲਾਵਲਪੁਰ ਤੋਂ, ਸ਼ੀਲਾ ਆਦਮਪੁਰ ਤੇ ਜੱਸਾ ਬੁੱਟਰਾ, ਧੰਨਵਾਦ ਇਹਨਾਂ ਵੀਰਾਂ ਦਾ।
ਯਾਰ ਦਾ ਅਮਰੀਕ
ਆਓ ਸਾਹਮਣੇ ਕਹਿੰਦੇ ਗੱਲ ਵੀਹ ਵੀਹ ਹਜ਼ਾਰ ਤੇ ਚਲੀ ਗਈ ਹੈ। ਇਧਰ ਰੇਡ ਪੈਂਦੀ ਆ, DTO ਤਿਆਰ ਬਰ ਤਿਆਰ ਹੈ। ਨਾਲ ਕਹਿੰਦੇ ਮੋਨੂ ਵਰਗੇ ਮੁੰਡੇ ਨੇ, ਆਕਾਸ਼ ਵਰਗੇ, ਇਹ ਬਹੁਤ ਵੱਡੇ ਨਾਮ ਨੇ ਮੇਰੇ ਮਿੱਤਰੋ। ਆ ਕਹਿੰਦੇ ਡਿਸਟ੍ਰਿਕਟ ਟਰਾਂਸਪੋਰਟ ਅਫਸਰ ਹੈ, ਇਹ DTO ਹੈ, ਇਹ ਬਾਬੇ ਕਪੂਰ ਸਿੰਘ ਦਾ ਪੋਤਾ ਮੇਰੇ ਮਿੱਤਰੋ। ਓਏ ਕਹਿੰਦੇ ਕੀ ਆਉਂਦਾ? ਕਹਿੰਦਾ ਬੱਸ ਕਰਾਉਣੀ ਆਉਂਦੀ ਹੈ, ਕਹਿੰਦਾ ਬੱਸ ਕਰਾਉਣੀ ਆਉਂਦੀ ਹੈ। ਆਓ DTO ਤਕੜਾ ਜੱਫਾ ਲਾ ਕੇ।
ਬੈਠੇ ਹੋਏ ਐ। ਇਧਰਲੇ ਪਾਸੇ ਕਬੱਡੀ ਜਿਹੜੀ ਖੇਡ ਮੈਦਾਨ ਦੇ ਵਿੱਚ ਹਿੰਮਤਪੁਰੀਏ ਦੁੱਲੇ ਦੀ, ਹਿੰਮਤਪੁਰੀਏ ਦੁੱਲੇ ਦੀ ਕਬੱਡੀ ਹੈ। ਚਾਰ ਖਿਡਾਰੀ ਉਧਰਲੇ ਪਾਸੇ DTO ਦਾ ਜੱਫਾ ਇੱਕ ਹਜ਼ਾਰ ਦਾ ਕਿਹਦੇ ਵੱਲੋਂ? ਇਹ ਮੱਖਣ ਸਿੰਘ ਦੀ ਚੋਲਾ ਸਾਹਿਬ ਵਾਲੇ ਕਹਿੰਦੇ ਕਿ DTO ਦਾ ਇੱਕ ਤੇ ਰੁਪਈਆ ਵੀ ਇੱਕ ਹਜ਼ਾਰ ਹਿੰਮਤਪੁਰੀਏ ਦੁੱਲੇ ਦੀ ਰੇਡ ਤੇ।
ਚਲਾਨ ਕੱਟ ਹੋ ਗਿਆ।
ਗੱਲ ਸੋਚਣ ਵਾਲੀ ਅੱਜ DTO ਨੇ ਕਈਆਂ ਦਾ ਅੱਜ ਕਈਆਂ ਦਾ ਮੋਰ ਬਣਾਇਆ। DTO ਨੇ ਜੱਫੇ ਲਾਏ ਤੇ ਲਾਪੁਰੀਆ ਪਾਲਾ ਨਾ ਖੇਡਦਾ ਤੇ ਦੁਨੀਆ ਦੇ ਵਿੱਚ ਕਿਹਨੇ ਜਲਾਲਪੁਰ ਜਲਾਲਪੁਰ ਕਰਨੀ ਸੀ। ਇਹ ਕਹਿੰਦੇ ਵੱਡੇ ਰੁਤਬੇ, ਇਹ ਵੱਡੇ ਨਾਂ, ਐਵੇਂ ਨਹੀਂ ਲੋਕੀ ਗੱਲਾਂ ਕਰਦੇ ਵੀ ਮਾਂ ਨੰਗੇ ਪੈਰੀ ਸੁਲਤਾਨਪੁਰ ਲੋਧੀ ਜਾਂਦੀ ਰਹੀ ਹੈ। ਉਹ ਮਾਂ ਨੰਗੇ ਪੈਰੀ ਸੁਲਤਾਨਪੁਰ ਲੋਧੀ ਜਾਂਦੀ ਰਹੀ ਹੈ। ਆ ਕਹਿੰਦੇ ਫਰਿਆਦ ਹੈ, ਮੈਨੂੰ ਲੱਗਦਾ ਜੱਸੇ ਬਾਈ ਫਰਿਆਦ ਦਾ ਪੈਗ ਵਾਲਾ ਗਿਆ।
ਏ ਪੰਜ ਹਜ਼ਾਰ ਇਹ ਕਹਿੰਦੇ ਹੈਪੀ ਸਮਰਾਓ ਤੇ ਜੱਸ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।